ਇੱਕ ਮਿੰਟ। ਤਿੰਨ ਜਣਿਆਂ ਨੇ ਪਿੱਛੇ ਲੱਗਣਾ, ਲੱਤਾਂ ਰੱਖਣੀਆਂ ਐ ਜਮਾਂ ਸਿੱਧੀਆਂ, ਸਟ੍ਰੇਟ ਐ ਚੱਕਣੀਆਂ, ਨਾ ਪਿੱਛੇ ਨਾ ਅੱਗੇ। ਜੇ ਪਿੱਛੇ ਕਰੋਗੇ ਤਾਂ ਪੇਟ ਕੱਸਿਆ ਜਾਊ, ਅੱਗੇ ਕਰੋਗੇ ਮੇਰੇ ਮਾਰੂ। ਦੋ ਜਣੇ ਮੂਹਰਲੀਆਂ ਲੱਤਾਂ ਤੇ ਚਾਹੇ ਨਾਲ ਸਿਰ ਘੁਮਾਉਣਾ, ਸਿਰ ਦੱਬ ਕੇ ਰੱਖਣਾ, ਮੱਝ ਉੱਠਣੀ ਨਹੀਂ।
ਮਤਲਬ ਮੱਝ ਨੂੰ ਆਪਾਂ ਐਂ ਉੱਪਰ ਕਰ ਲੈਣੇ ਦੋਨੇ ਲੱਤਾਂ ਮੱਝ ਦੀਆਂ।
ਲੈ ਚੱਕੋ ਲੱਤਾਂ ਇਹਦੇ, ਤਿੰਨ ਜਣੇ ਲੱਗੋ। ਤਿੰਨਾਂ ਜਣਿਆਂ ਨੇ ਐਂ ਦੂਰ ਰਹਿਣਾ, ਆਪਦਾ ਮੂੰਹ ਬਚਾ ਕੇ ਰੱਖਣਾ, ਬਾਹਾਂ ਸਿੱਧੀਆਂ। ਚੱਕੋ। ਇੱਧਰਲੇ ਪਾਸੇ ਆ ਜਾ, ਇੱਥੋਂ ਵੀਡੀਓ ਬਣਾ ਹੁਣ ਸਾਹਮਣੇ।
ਆ ਵੀ ਚੱਕੀ ਜੀ?
ਹਾਂ, ਨਾਲ ਹੀ ਚੱਕੋਗੇ। ਬੱਚਾ ਆ ਸੀਗਾ ਜਿਹਨੂੰ ਮੈਂ ਘੁਮਾਉਣਾ।
ਠੀਕ ਹੈ ਜੀ।
ਇੱਥੇ ਬੱਚਾ ਚੱਕੋ।
ਲਓ ਜੀ।
ਹੌਲੀ, ਬਿਲਕੁਲ ਹੌਲੀ।
ਸਿਰ ਨਹੀਂ ਚੱਕਣ ਦੇਣਾ।
ਆਪਾਂ ਕੋਸ਼ਿਸ਼ ਕਰਾਂਗੇ ਇੱਕ ਗੇੜੇ 'ਚ ਹੀ ਕੱਢ ਦਈਏ। ਲੱਤਾਂ ਤੁਹਾਡੀਆਂ ਪਿੱਛੇ ਆ, ਮੂਹਰ ਨੂੰ ਕਰੋ ਥੋੜੀਆਂ। ਐ ਨਹੀਂ, ਮੱਝ ਨਹੀਂ ਸਾਰੀ ਮੂਹਰੇ, ਤੁਸੀਂ ਪਿਛਲੇ ਪਾਸੇ ਰਹੋ। ਆ ਜਾਓ, ਚੱਕੋ ਲੱਤਾਂ।
ਚਲੋ ਚਲੋ, ਚੱਕ ਵੀ ਚੱਕ।
ਹੌਲੀ, ਬਿਲਕੁਲ ਹੌਲੀ। ਚਲੋ ਚਲੋ ਚਲੋ, ਆਉਣ ਦੋ, ਪਿੱਛੇ ਨਹੀਂ ਮੁੜਨ ਦੇਣੀ ਮੁੜ ਕੇ। ਚਲੋ ਚਲੋ ਚਲੋ।
ਸਿਰ ਦੱਬ ਕੇ ਰੱਖਣਾ ਜੀ?
ਸਿਰ ਵੀ ਘੁਮਾ ਨਾਲ।
ਘੁਮਾਈ ਜਾਂਦਾ।
ਬੱਚਾ ਜਿਉਂਦਾ ਹਲੇ ਬਿਲਕੁਲ। ਉਹ ਆ ਗਿਆ ਬੱਚਾ। ਚਲੋ ਚਲੋ ਚਲੋ, ਲਾਓ ਥੱਲੇ, ਲਾਓ ਥੱਲੇ, ਥੱਲੇ ਲੱਤਾਂ ਇੱਧਰ।
ਚਲੋ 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 ਚਲੋ।
ਲਾ ਦੋ, ਲਾ ਦੋ, ਲਾ ਦੋ ਥੱਲੇ। ਲਾ ਦੋ, ਖੜ ਜਾ। ਇੱਕ ਮਿੰਟ, ਇੱਕ ਮਿੰਟ। ਐਂ ਕਰੋ ਹੁਣ, ਮੱਝ ਨੂੰ ਐਂ ਘੁਮਾ ਲਓ, ਆਪਣੇ ਕੋਲੇ ਥਾਂ ਹੈ ਨਹੀਂ।
ਲੱਤਾਂ ਇਹਨੂੰ ਜਾਈਏ।
ਮੂੰਹ ਇੱਧਰ ਕਰ ਲਓ, ਲੱਤਾਂ ਇੱਧਰ ਕਰ ਲਓ।
ਇੱਥੇ ਰੱਖੋ।
ਉਹ ਨਹੀਂ, ਇੱਧਰ ਥਾਂ ਕਿੱਥੇ ਰਹਿ ਜੂ ਮੂਹਰੇ?
ਆਹ ਲੱਤਾਂ ਉਹਨਾਂ ਲੈ ਆਉਣਾ ਜੀ।
ਐਂ ਘੁਮਾ ਦਿਓ।
ਫਿਰ ਇਹਨੂੰ ਕਰੋ।
ਸਿਰ ਇੱਧਰ ਨੂੰ, ਲੱਤਾਂ ਉੱਧਰ ਨੂੰ। ਖੜੀ ਨਹੀਂ ਹੋਣ ਦੇਣੀ।
ਐਂ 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 ਮੁੜਿਆ।
ਫਿਰ ਐਂ ਚੱਕ ਕੇ ਮਾੜਾ ਜਿਹਾ ਜੀ। ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ। ਘੁਮਾ ਦਿਓ, ਲੱਤਾਂ ਉੱਥੇ ਲੈ ਜਾਓ। ਖਿੱਚੋ, ਖਿੱਚੋ ਮੂਹਰਲੀਆਂ ਲੱਤਾਂ ਨਾਲ। ਚਲੋ, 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 ਚਲੋ। ਚਲੋ। ਬਸ, ਥੋੜਾ ਜਿਹਾ ਹੋਰ ਕਰ ਲਓ। ਬਸ, ਖੜ ਜਾਓ, ਲੱਤਾਂ ਇੱਥੇ ਕਰਕੇ ਲੱਤਾਂ ਖੋਲ ਦਿਓ। ਤੂੰ ਦੂਰੋਂ ਵੀਡੀਓ ਬਣਾਉਣੀ ਹੈ, ਲੱਤਾਂ ਖੋਲ ਵੀ। ਲੱਤਾਂ ਖੋਲ। ਖੋਲ ਦੇ, ਖੋਲ ਦੇ, ਖੋਲ ਦੇ। ਤੇ ਫੇਰ ਬੰਨਾਂਗੇ ਦੁਬਾਰੇ। ਆਹ ਲੱਤਾਂ ਮੋੜ ਕੇ ਇੱਥੇ ਰੱਖਣੀਆਂ ਨੇ, ਠੀਕ ਹੈ? ਪਿਛਲੀ ਲੱਤ ਟੁੱਟ ਜਾਂਦੀ ਹੈ ਜੇ ਬਿਨਾਂ ਖੋਲ੍ਹੇ ਤੋਂ ਮੋੜਾਂਗੇ। ਮੱਝ ਨੂੰ ਚੱਕੋ ਉਧਰੋਂ, ਢਿੱਡ ਤੇ ਹੱਥ ਨਹੀਂ ਲਾਉਣਾ, ਆਹ ਪੁੜਿਆਂ ਤੇ ਆਹ ਕੰਗਰੋੜ।
ਐਂ ਕਰੀਏ ਜੀ।
ਆਹ ਸਾਡੇ ਲੱਤਾਂ, ਇਹਦਾ ਦੁਬਾਰੇ ਬੰਨਾਂਗੇ, ਰੱਸਾ ਧਰ ਦੇ ਉੱਪਰ। ਚਲੋ ਚੱਕੋ ਮੱਝ ਨੂੰ ਮਾੜੀ।
ਇੱਧਰ ਕਰੀਏ ਜੀ।
ਹਾਂ, ਖੜੀ ਨਹੀਂ ਹੋਣ ਦੇਣੀ, ਪਰਲੇ ਪਾਸੇ ਲਟਾਉਣੀ ਹੈ।
ਚਲੋ।
ਖੜ ਜਾ, ਖੜ ਜਾ, ਲੱਤ ਇਕੱਠੀ ਕਰ ਲੈਣ ਦੇ ਮੱਝ ਨੂੰ। ਇੱਕ ਮਿੰਟ। ਹੁਣ ਆਉਣ ਦਿਓ। ਚਲੋ। ਢਿੱਡ ਤੇ ਹੱਥ ਨਹੀਂ, ਢਿੱਡ ਤੇ।
ਆ ਜਾ ਨਾ ਨਾਲ।
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਚਲੋ।
ਚੈੱਕ ਕਰ ਲੈਣ ਦੇ ਮੈਨੂੰ ਵੀ ਕਿੰਨਾ ਬਲ ਰਹਿ ਗਿਆ। ਰੋਕ ਦੇ ਵੀਡੀਓ ਇੱਕ ਵਾਰੀ। ਸਮਾਰ ਕੇ ਦੇ। ਆਉਣ ਦੇ, ਆਉਣ ਦੇ, ਚੱਕੋ। ਚਲੋ, ਚਲੋ, ਬਸ ਢਿੱਡ ਤੇ ਹੱਥ ਨਹੀਂ ਲਾਉਣਾ ਤੁਸੀਂ, ਆਉਣ ਦਿਓ। ਲੱਤਾਂ ਮੂਹਰੇ ਨੂੰ ਰੱਖੋ ਬਾਪੂ ਜੀ, ਮੂੰਹ ਪਿੱਛੇ ਰੱਖੋ। ਬਾਹਾਂ ਸਿੱਧੀਆਂ ਕਿਉਂ ਨਹੀਂ ਰੱਖਦੇ? ਚੱਕੋ ਯਾਰ।
ਚਲੋ ਖੜ ਜਾਓ, ਖੜ ਜਾਓ, ਖੜ ਜਾਓ। ਉਹ ਦੇਖ ਬੱਚਾ ਦੇਖੋ ਸਾਹਮਣੇ ਜਾਂਦਾ ਹੋ ਗਿਆ ਪਰਲੇ ਪਾਸੇ। ਚਲੋ।
ਚਲੋ ਘੁਮਾ ਦੋ, ਘੁਮਾ ਦੋ, ਘੁਮਾ ਦੋ।
ਆਉਣ ਦਿਓ। ਚਲੋ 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 ਚਲੋ।
ਮੂੰਹ ਰੱਖੋ, ਮਗਰ ਨੂੰ ਨਹੀਂ ਜਾਂਦੀ।
ਮੂੰਹ ਨੂੰ ਰੱਖ ਲੱਤਾਂ।
ਹਾਂ, ਮਗਰ ਨੂੰ ਲਿਆ ਜਾਂਦੀ ਮੈਂ।
ਆ ਲੱਤਾਂ ਖੋਲੋ। ਖੋਲੋ। ਪਿੱਛੇ ਨਾ ਲੈ ਕੇ ਜਾਓ ਤੁਸੀਂ, ਤਿੰਨੇ ਜਣੇ ਪਿੱਛੇ ਹੋ ਜਾਓ। ਐ ਬਾਹਾਂ 'ਚ ਤੁਹਾਡੀਆਂ ਜ਼ੋਰ ਹੈ ਨਹੀਂ ਵੀ ਐ।
ਪਰਾਂ ਨੂੰ ਖਿੱਚ ਕੇ ਰੱਖੋ।
ਨਹੀਂ, ਪਰਾਂ ਨੂੰ।
ਚੱਕੋ ਚੱਕੋ।
ਮੂੰਹ ਨੂੰ ਤੱਕ ਕੇ ਰੱਖੋ। ਇਧਰੋਂ ਖਿੱਚ, ਮੂੰਹ ਨੂੰ ਤੱਕ ਰੱਖ, ਮੂੰਹ ਨੂੰ ਤੱਕ।
ਓਏ ਲੱਤਾਂ ਨਾ ਚੱਕੋ ਐ, ਬਸ ਤੁਸੀਂ ਲਿਆਓ। ਖੜ ਜਾਓ, ਖੜ ਜਾਓ, ਖੜ ਜਾਓ। ਮੈਂ ਇੱਥੋਂ ਲੱਤਾਂ ਇੱਕੇ ਲੱਤ ਤੋਂ ਉਧਰ ਖਿੱਚਣੀ ਹੈ, ਜੱਕ ਦੇਣੇ ਛੱਡ ਦੋ। ਚਲੋ ਛੱਡੋ, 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 ਛੱਡ ਦੋ।
ਚੱਲ ਕੋਈ ਨਾ, ਕੋਈ ਨਾ।
ਵੱਜੀ ਦਾ ਨਹੀਂ ਤੁਹਾਨੂੰ ਤਾਂ ਹੀ ਕਹਿਣਾ ਵੀ ਉੱਠ ਖੜਨੇ ਦਾ, ਇੱਧਰ ਨੂੰ ਆਉਣ ਦੇ, ਆਉਣ ਦੇ, ਆਉਣ ਦੇ।
ਉਹ ਰੱਸਾ ਕੱਢਣਾ।
ਹਾਂ, ਉਹ ਲੱਤਾਂ ਵੱਜੀਆਂ। ਉਹ ਰੱਸਾ ਕੱਢ ਲਾਂਗੇ, ਹਲੇ ਨਹੀਂ ਕੱਢਣਾ।
ਇਹਦੀ ਗੱਲ ਕਰਦੇ ਜੀ।
ਮੱਝ ਖੜੀ ਕਰੋ, ਕੋਈ ਨਾ, ਤੇ ਨਿਕਲੇ ਹੀ ਪਿਆ ਹੁਣ, ਇਹ ਕਿੱਥੇ ਵੱਜਿਆ?
ਨਿਕਲ ਗਿਆ ਬਾਹਰ।
ਹਾਂਜੀ, ਆਹ ਆਪਣੀ ਮੱਝ ਤੀ ਜੀ, ਇਹਦੇ ਬੱਚੇਦਾਨੀ ਵਲ ਖਾ ਗਈ ਤੀ ਜੀ। ਇਹ ਡਾਕਟਰ ਸਾਹਿਬ ਨੇ ਕੱਢਿਆ ਵਲ ਇਹਨਾਂ ਦਾ। ਇਹਨਾਂ ਦਾ ਬਹੁਤ ਧੰਨਵਾਦ। ਹੁਣ ਸਾਡੀ ਝੋਟੀ ਬਿਲਕੁਲ ਠੀਕ ਠਾਕ ਆ, ਬਿਲਕੁਲ ਠੀਕ ਠਾਕ ਸੂਈ ਆ ਜੀ। ਧੰਨਵਾਦ ਡਾਕਟਰ ਸਾਹਿਬ ਦਾ ਜੀ।